ਕਹਿੰਦੇ ਨੇ ਉਮੀਦ ਤੇ ਦੁਨੀਆ ਕਾਇਮ ਹੈ। ਉਮੀਦ ਨਹੀਂ ਛੱਡਾਂਗੇ ਤਾਂ ਕਿਸੇ ਨਾ ਕਿਸੇ ਦਿਨ ਸਫਲਤਾ ਜ਼ਰੂਰ ਹਾਸਲ ਹੋਵੇਗੀ ਤੇ ਅਜਿਹੀ ਜਿੰਦੀ ਜਾਗਦੀ ਮਿਸਾਲ ਜਿਹੜੀ ਹੈ ਉਹ ਸਾਨੂੰ ਇੱਕ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲੀ ਹੈ ਤੇ ਪਰਿਵਾਰ ਜਿਸ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਪਹਿਲਾਂ ਤਾਂ ਇਸ ਪਰਿਵਾਰ ਨੂੰ ਵਿਸ਼ਵਾਸ ਨਹੀਂ ਹੋਇਆ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਵਾਕਈ ਉਹਨਾਂ ਦੀ ਕਿਸਮਤ ਜਿਹੜੀ ਉਹ ਚਮਕ ਗਈ ਹੈ, ਕਿਉਂਕਿ 50 ਸਾਲਾਂ ਤੋਂ ਯਤਨ ਕਰ ਰਹੇ ਸੀ ਕਿ ਸ਼ਾਇਦ ਕਿਸੇ ਨਾ ਕਿਸੇ ਦਿਨ ਤਾਂ ਸਾਡੀ ਕਿਸਮਤ ਚਮਕੇਗੀ ਤੇ ਅੱਜ ਉਹ ਦਿਨ ਜਿਹੜਾ ਹੈ ਉਹ ਆ ਚੁੱਕਾ ਹੈ। ਉਮੀਦ ਰੰਗ ਲੈ ਕੇ ਆਈ, ਕਿਸਮਤ ਚਮਕੀ ਇਸ ਪਰਿਵਾਰ ਦੀ। ਜੀ ਗੱਲ ਕਰ ਰਹੇ ਹਾਂ ਇੱਕ ਅਜਿਹੇ ਪਰਿਵਾਰ ਦੀ ਜੋ ਜਲੰਧਰ ਦੇ ਵਿੱਚ ਰਹਿ ਰਿਹਾ, ਜਿਨ੍ਹਾਂ ਦੀ 2.5 ਕਰੋੜ ਦੀ ਲਾਟਰੀ ਲੱਗੀ ਹੈ। ਹਾਲਾਂਕਿ ਇਸ ਪਰਿਵਾਰ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ, ਅਖਬਾਰ ਦੇ ਵਿੱਚ ਦੇਖ ਕੇ ਉਹਨਾਂ ਨੂੰ ਸੂਚਨਾ ਮਿਲੀ, ਪਤਾ ਲੱਗਿਆ, ਫਿਰ ਵੀ ਵਿਸ਼ਵਾਸ ਨਹੀਂ ਹੋਇਆ ਤੇ ਵਿਸ਼ਵਾਸ ਉਦੋਂ ਹੋਇਆ ਜਦੋਂ ਲਾਟਰੀ ਏਜੰਸੀ ਕੰਪਨੀ ਦੇ ਵੱਲੋਂ ਫੋਨ ਆਇਆ ਤੇ ਉਹ ਟੀਮ ਜਿਹੜੀ ਹੈ ਉਹਨਾਂ ਦਾ ਇਨਾਮ ਲੈ ਕੇ ਘਰ ਪਹੁੰਚੀ ਹੈ। ਤੇ ਦਿਖਾਉਂਦੇ ਹਾਂ ਤੁਹਾਨੂੰ ਉਸ ਘਰ ਦੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਖੁਸ਼ੀਆਂ ਜਿਹੜੀਆਂ ਨੇ ਉਹ ਹਰ ਇੱਕ ਦੇ ਚਿਹਰੇ ਤੇ ਖਿੜਦੀ ਹੋਈ ਨਜ਼ਰ ਆ ਰਹੀ ਹੈ। ਇਹ ਪਰਿਵਾਰ ਹੈ ਜਿਹੜਾ ਆਦਮਪੁਰ ਨਿਵਾਸੀ ਪ੍ਰੀਤਮ ਦੇ ਵੱਲੋਂ ਜਿਹੜੀ ਇਹ ਟਿਕਟ ਲਿੱਤੀ ਗਈ ਸੀਗੀ, ਜਿਨ੍ਹਾਂ ਨੇ 50 ਸਾਲਾਂ ਤੋਂ ਇਹ ਟਿਕਟ ਖਰੀਦਣ ਦਾ ਸਿਲਸਿਲਾ ਜਾਰੀ ਰੱਖਿਆ ਤੇ ਪਿਛਲੇ ਹਫਤੇ ਹੀ ਉਹਨਾਂ ਦੀ ਲਾਟਰੀ ਦਾ ਟਿਕਟ ਹੈ ਜਿਹੜਾ ਸ਼ਹਿਰ ਦੇ ਵਿੱਚ ਆਏ ਇੱਕ ਸੇਵਕ ਨਾਮ ਦੇ ਵਿਅਕਤੀ ਦੇ ਵੱਲੋਂ ਖਰੀਦੀ ਗਈ ਸੀਗੀ। ਦੱਸਦੇ ਕਿ ਇਹ ਟਿਕਟ ਜਿਹੜੀ ਹੈ ਉਹਨਾਂ ਨੇ ਆਪਣੇ ਨਾਮ ਤੋਂ ਨਹੀਂ ਬਲਕਿ ਆਪਣੀ ਪਤਨੀ ਅਨੀਤਾ ਜੱਗੀ ਦੇ ਉਰਫ ਬਬਲੀ ਦੇ ਨਾਮ ਤੋਂ ਖਰੀਦੀ ਸੀਗੀ, ਪਰ ਉਹਨਾਂ ਨੂੰ ਉਮੀਦ ਸੀ ਕਿ ਕਦੇ ਨਾ ਕਦੇ ਤਾਂ ਇਹ ਟਿਕਟ ਜਿਹੜੀ ਖਰੀਦੀ ਹੈ, ਲਾਟਰੀ ਜਿਹੜੀ ਖਰੀਦੀ ਹੈ, ਉਹ ਜ਼ਰੂਰ ਨਿਕਲੇਗੀ, ਜਿਸ ਦਾ ਟਿਕਟ ਨੰਬਰ ਹੈ ਜਿਹੜਾ ਹੈ ਉਹ 452749 ਸੀਗਾ। ਤੇ ਐਤਵਾਰ ਦੀ ਸਵੇਰ ਨੂੰ ਜਦੋਂ ਉਹਨਾਂ ਨੇ ਅਖਬਾਰ ਪੜ੍ਹਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਲਾਟਰੀ ਜਿਹੜੀ ਉਹ ਨਿਕਲ ਚੁੱਕੀ ਹੈ, ਪਰ ਫਿਰ ਵੀ ਉਹਨਾਂ ਨੂੰ ਯਕੀਨ ਨਾ ਹੋਇਆ। ਤੇ ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਵਿਸ਼ਵਾਸ ਤਾਂ ਨਹੀਂ ਹੋਇਆ ਸੀਗਾ, ਲੇਕਿਨ ਜਦੋਂ ਪਤਾ ਚੱਲਿਆ ਕਿ ਲਾਟਰੀ ਲੱਗ ਗਈ ਹੈ ਤੇ ਕਿਹੋ ਜਿਹਾ ਮਹਿਸੂਸ ਕਰ ਰਹੇ ਸੀ।
ਬੇਨਤੀ ਇਸ ਤਰ੍ਹਾਂ ਕਿ ਮੈਨੂੰ ਇਹ ਤਾਂ ਨਹੀਂ ਸੀ ਮੈਂ ਕਰੋੜਪਤੀ ਬਣਾਂਗਾ। ਜਦੋਂ ਦੀ ਅਸੀਂ ਲਾਟਰੀ ਪਾਉਂਦੇ ਹਾਂ, ਉਦੋਂ ਵੱਡੇ ਤੋਂ ਵੱਡਾ ਇਨਾਮ ਜੋ ਹੈ 1 ਲੱਖ ਰੁਪਏ ਦਾ ਹੁੰਦਾ ਸੀ, ਕਿਉਂਕਿ ਉਦੋਂ ਟਿਕਟ 1 ਰੁਪਏ ਦਾ, 2 ਰੁਪਏ ਦਾ, 5 ਰੁਪਏ ਦਾ, ਹੱਦ 10 ਰੁਪਏ ਦਾ ਹੁੰਦਾ ਸੀ। ਫਿਰ 20 ਦਾ ਹੋਇਆ, ਫਿਰ 50 ਦਾ, ਫਿਰ 100 ਦਾ। ਤੇ 10 ਲੱਖ ਤੋਂ ਵੱਧ ਇਨਾਮ ਬਿਲਕੁਲ ਨਹੀਂ ਸੀ ਹੁੰਦਾ। ਉਹ ਕਈਆਂ ਦੇ ਨਿਕਲੇ ਵੀ ਹੋਣਗੇ, ਲੇਕਿਨ 10 ਲੱਖ ਤੋਂ ਵੱਧ ਆਪਾਂ ਨਹੀਂ ਸੁਣਿਆ, 5 ਤੋਂ ਵੱਧ ਨਹੀਂ ਸੀ ਸੁਣਿਆ। ਪਰ ਹੁਣ ਟਿਕਟ ਮਹਿੰਗਾ ਹੋਣ ਕਰਕੇ ਜਿਹੜਾ ਟਿਕਟ ਹੈ ਇਸ ਟਾਈਮ 500 ਰੁਪਏ ਦਾ ਹੈ। ਹਰ ਆਮ ਬੰਦਾ ਪਾ ਵੀ ਸਕਦਾ ਕਿ ਨਹੀਂ ਪਾ ਸਕਦੇ, ਲੇਕਿਨ ਪ੍ਰਭੂ ਦੀ ਕਿਰਪਾ ਦੇ ਨਾਲ ਮੈਂ ਵਿਸ਼ਵਾਸ ਦੇ ਉੱਤੇ ਵਿਸ਼ਵਾਸ ਰੱਖ ਕੇ ਤੇ ਟਿਕਟ ਜੋ 500 ਰੁਪਏ ਦਾ ਪਾਇਆ ਹੈ, ਈਸ਼ਵਰ ਨੇ ਮੇਰੀ ਪ੍ਰਾਰਥਨਾ ਸੁਣ ਲਈ ਹੈ ਔਰ ਮੈਂ 500 ਦੇ ਵਿੱਚ ਤਕਰੀਬਨ 2.5 ਕਰੋੜ ਦਾ ਮੈਂਬਰ ਬਣ ਗਿਆ ਹਾਂ। ਮੈਂ ਇਹ ਵੀ ਕਰਦਾ ਕਿ ਜਿਹੜਾ 2.5 ਕਰੋੜ ਮੈਨੂੰ ਮਿਲਿਆ ਹੈ, ਇਹਦੇ 'ਚ 25% ਪੈਸਾ ਮੈਂ ਧਾਰਮਿਕ ਪਾਸੇ ਲਾ ਕੇ ਬਾਕੀ ਆਪਣਾ ਟਾਈਮ ਪਾਸ ਕਰਾਂਗਾ।
ਹਾਂਜੀ ਹਾਂਜੀ, ਵਿਸ਼ਵਾਸ ਹੈ, ਇੱਕ ਦਿਨ ਮੇਰਾ ਜ਼ਰੂਰ ਵੀ ਕਰੋੜਪਤੀ ਬਣਾਂਗੇ ਆਪਾਂ। ਵਿਸ਼ਵਾਸ ਦੇ ਉੱਤੇ ਹੀ ਹੈ ਵੀ ਜੇ ਲੋਟਰੀ ਪਾਈ ਹੈ ਤੇ ਵਿਸ਼ਵਾਸ ਵੀ ਹੋਣਾ ਚਾਹੀਦਾ ਹੈ। ਤੇ ਇਸ ਕਰਕੇ ਕਿ ਮੇਰੀ ਪਰਮਾਤਮਾ ਨੇ ਬਹੁਤ ਜਲਦੀ ਸੁਣੀ ਹੈ ਤੇ ਵੀ ਤੁਹਾਨੂੰ ਸਾਨੂੰ ਉਹਨਾਂ ਨੂੰ ਕਰੋੜਪਤੀ ਬਣਾ ਦਿੱਤਾ ਗਿਆ ਹੈਗਾ। ਤੇ ਬਾਕੀ ਜੋ ਵੀ ਹੈਗਾ ਵੀ ਅਸੀਂ ਈਸ਼ਵਰ ਦਾ ਧੰਨਵਾਦ ਕਰਦੇ ਹਾਂ ਜਿਹਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਹੈ।
सुनने में ये आया था कि आपने ये लॉटरी खुद कहकर डलवाई थी और ये आखिरी ही लॉटरी थी, क्योंकि पिछले लंबे समय से कोई बम्पर ड्रॉ निकल नहीं पा रहा।
ਬਿਲਕੁਲ ਨਹੀਂ ਸੀ ਨਿਕਲ ਰਿਹਾ, ਛੋਟੇ ਛੋਟੇ ਇਨਾਮ ਤੋਂ ਕਈ ਵਾਰ ਨਿਕਲੇ ਹੈਗੇ ਆ, ਮਗਰ ਫਿਰ ਵੀ ਇਹ ਮੈਂ ਕਹਿੰਦੀ ਸੀ ਕਿ ਵੀ ਅਸੀਂ ਲੋਟਰੀ ਨਹੀਂ ਪਾਉਣੀ ਹੈਗੀ। ਇੱਕ ਦਿਨ ਮੇਰਾ ਝਗੜਾ ਵੀ ਸੀਗਾ ਕਿ ਅਸੀਂ ਲੋਟਰੀ ਪਾਉਣਾ ਹੀ ਨਹੀਂ ਛੱਡ ਦੇਣੀ ਹੈਗੀ ਹੈ, ਕਿਉਂਕਿ ਇੰਨਾ ਪੈਸਾ ਬਰਬਾਦ ਕਰ ਚੁੱਕੇ ਹਾਂ, ਕੋਈ ਹੱਥ ਨਹੀਂ ਲੱਗਿਆ ਹੈਗਾ। ਤੇ ਫਿਰ ਵੀ ਉਹ ਕਹਿਣ ਦੇ ਮੁਤਾਬਕ ਮੇਰੀ ਆਖਰੀ ਲਾਟਰੀ ਹੈ, ਤੁਸੀਂ ਪਾ ਲਓ ਮੇਰੇ ਕੋਲੋਂ, ਕਿ ਹੋ ਸਕਦਾ ਕਿ ਪਰਮਾਤਮਾ ਤੁਹਾਡੀ ਸੁਣ ਲਏ। ਤੇ ਮੈਂ ਕਿਹਾ ਜੇ ਕੋਈ ਕਹਿੰਦਾ ਹੈਗਾ ਚਲੋ ਇੱਕ ਲੋਟਰੀ ਹੈਗੀ ਤੁਸੀਂ ਪਾ ਲਵੋ, ਤੇ ਕਹਿੰਦੇ ਮੈਂ ਤੇਰੇ ਨਾਮ ਦੀ ਪਾ ਲੈਂਦਾ। ਮੈਂ ਕਿਹਾ ਮੇਰੇ ਨਾਮ ਦੀ ਵੀ ਪਾ ਲਓਗੇ ਤੇ ਫਿਰ ਤੁਸੀਂ ਵੀ, ਮੈਂ ਕਹਿੰਦੇ ਚਲੋ ਵੀ ਆਪਾਂ ਸਾਡੇ ਦੋਨਾਂ ਸਾਂਝੀ ਲੋਟਰੀ ਪਾ ਦੇ, ਕਿ ਵੀ ਹੋ ਸਕਦਾ ਵੀ ਇਹਦਾ ਵੀ ਨਿਕਲਿਆ ਹੋਵੇਗਾ, ਇਹਦੇ ਨਾਲ ਮੈਂ ਵੀ ਤਰ ਜਾਵਾਂਗਾ ਬਸ।
क्या नाम है आपका?
अमनदीप कौर।
अमनदीप जी, आपके पिताजी की लॉटरी लगी है और 2.5 करोड़ रुपए की लॉटरी लगी, तो पहले तो ये बता दी कितनी खुशी हो रही है?
बहुत ज़्यादा खुशी हो रही है।
और क्या उम्मीद थी कि एक ना एक दिन आपकी लॉटरी लगेगी?
हाँ, पापा को तो उम्मीद थी, तो मुझे हमें तो ऐसा था, सोचा भी नहीं था। क्या बोला?
तो क्योंकि लास्ट ही लॉटरी थी जैसे, क्योंकि आपके जो माता जी हैं उन्होंने कहा कि मैंने ज़बरदस्ती ये लॉटरी डलवाई थी इस बार कि इसके बाद कभी लॉटरी नहीं डालेंगे अगर इस बार लॉटरी नहीं लगी।
ਹਾਂਜੀ, ਪਾਪਾ ਤਾਂ ਡਾਲਦੇ ਰਹਿੰਦੇ ਸੀਗੇ ਕਿ ਮੰਮੀ ਨੂੰ ਇਹ ਸੀਗਾ ਕਿ ਚਲੋ ਹੁਣ ਆਏ ਆ ਤਾਂ ਲਾਸਟ ਲਾਸਟ ਲੋਟਰੀ ਆ, ਕਿ ਚਲੋ ਅਜ਼ਮਾ ਕੇ ਦੇਖ ਲੈਂਦੇ ਕਿਸਮਤ, ਔਰ ਕਿਸਮਤ ਚਮਕ ਗਈ।
ਸਾਨੂੰ ਸਰ ਬਹੁਤ ਖੁਸ਼ੀ ਹੈ। ਅਸੀਂ ਆਪਣੇ ਮੰਮੀ ਪਾਪਾ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਇੰਨੇ ਸਾਲ ਬਾਅਦ ਤੁਹਾਡੇ ਦੇ ਟਾਈਮ ਆਇਆ ਵਾ ਕਿ ਤੁਸੀਂ ਹੈ ਨਾ ਲਾਟਰੀ ਪਾਉਂਦੇ ਸੀ, ਅੱਜ ਤੁਹਾਨੂੰ ਪਰਮਾਤਮਾ ਨੇ ਸਫਲ ਕੀਤਾ। ਇਸ ਕਰਕੇ ਅਸੀਂ ਇਹੀ ਚਾਹੁੰਦੇ ਕਿ ਜੋ ਤੁਹਾਡੇ ਆਪਣੇ ਸੁਪਨੇ ਆ, ਪਹਿਲੇ ਉਹ ਪੂਰੇ ਕਰਿਓ, ਕਿ ਜਿੱਦਾਂ ਤੁਹਾਡਾ ਮਕਾਨ ਹੈ ਨਹੀਂ, ਸਭ ਤੋਂ ਪਹਿਲੇ ਮਕਾਨ ਲਓ, ਦੁਕਾਨ ਲਓ, ਕਿ ਸਾਨੂੰ ਵੀ ਇਹੀ ਖੁਸ਼ੀ ਆ ਕਿ ਸਾਡੇ ਮਾਂ ਪਿਓ ਦਾ ਸਭ ਕੁਝ ਬਣ ਚੁੱਕਾ ਵਾ। ਇਸ ਕਰਕੇ ਅਸੀਂ ਇਹੀ ਕਹਿੰਦੇ ਹਾਂ ਕਿ ਪਰਮਾਤਮਾ ਤੁਹਾਨੂੰ ਸਦਾ ਖੁਸ਼ ਰੱਖਣ, ਹੱਸਦੇ ਖੇਲਦੇ ਰਹੋ ਔਰ ਇਹੀ ਆ ਕਿ ਜੋ ਤੁਹਾਡੀਆਂ ਉਮੀਦਾਂ ਆ ਉਹ ਪੂਰੀਆਂ ਕਰ ਸਕਣ।
ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਲੋਟਰੀ ਦਾ ਜਿਹੜਾ ਵਿਜੇਤਾ ਆ ਉਹ ਕਬਾੜੀ ਦਾ ਕੰਮ ਕਰਦਾ ਹੈ ਤੇ ਉਸਨੇ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਹੈ ਕਬਾੜ ਵੇਚ ਕੇ ਹੀ ਕਰਦਾ ਸੀਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਉਸਦਾ ਇੱਕ ਬੇਟਾ ਵੀ ਹੈ ਜੋ ਇਸੇ ਕੰਮ ਦੇ ਵਿੱਚ ਲੱਗਿਆ ਹੋਇਆ ਹੈ। ਪ੍ਰੀਤਮ ਨੂੰ ਹਮੇਸ਼ਾ ਇਸੇ ਗੱਲ ਦੀ ਉਮੀਦ ਸੀ ਕਿ ਇੱਕ ਨਾ ਇੱਕ ਦਿਨ ਕਿਸਮਤ ਜ਼ਰੂਰ ਚਮਕੇਗੀ, ਕਿਉਂਕਿ ਗਰੀਬੀ ਦੇ ਦਿਨ ਜਿਹੜੇ ਨੇ ਉਹ ਦੂਰ ਹੋ ਜਾਣਗੇ ਜਦੋਂ ਉਹਨਾਂ ਦੀ ਲੋਟਰੀ ਲੱਗ ਜਾਵੇਗੀ। ਪਰ ਉਹਨਾਂ ਨੇ ਉਮੀਦ ਬਿਲਕੁਲ ਨਹੀਂ ਛੱਡੀ ਤੇ ਵਕਤ ਦਾ ਖੇਲ ਦੇਖੋ ਕਿ ਪ੍ਰੀਤਮ ਦੀ ਕਿਸਮਤ ਜਿਹੜੀ ਹੈ ਉਹ ਅੱਜ ਚਮਕ ਗਈ ਹੈ। 50 ਸਾਲ ਭਾਵੇਂ ਬੀਤ ਗਏ, ਪਰ ਲੋਟਰੀ ਜਿਹੜੀ ਉਹ ਜ਼ਰੂਰ ਲੱਗੀ ਹੈ ਤੇ ਹੁਣ ਹੋ ਸਕਦਾ ਹੈ ਕਿ ਇਸ ਪਰਿਵਾਰ ਦੇ ਜਿਹੜੇ ਸੁਪਨੇ ਪੂਰੇ ਅੱਜ ਤੱਕ ਨਹੀਂ ਹੋਏ, ਉਹ ਆਪਣਾ ਖਰਚਾ, ਗੁਜ਼ਾਰਾ, ਸੁਪਨਾ ਜਿਹੜਾ ਉਹ ਹਰ ਚੀਜ਼ ਨੂੰ ਇਹਨਾਂ ਪੈਸਿਆਂ ਦੇ ਨਾਲ ਪੂਰਾ ਕਰ ਸਕਦੇ ਨੇ।